ਅਸਲਾਮ ਵਾਲੇਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਭਾਈ ਅੰਮ੍ਰਿਤਪਾਲ ਨੂੰ ਲੈ ਕੇ ਕੁਛ ਤਾਜ਼ਾ ਤੇ ਵੱਡੇ ਅਪਡੇਟਸ ਤੁਹਾਡੇ ਨਾਲ ਸ਼ੇਅਰ ਕਰਾਂਗੇ। ਡਿਬਰੂਗੜ੍ਹ ਜੇਲ੍ਹ ਵਿੱਚੋਂ ਭਾਈ ਅੰਮ੍ਰਿਤਪਾਲ ਵੱਲੋਂ ਇੱਕ ਟਵੀਟ ਕੀਤਾ ਜਾਂਦਾ ਹੈਗਾ। ਉਸ ਟਵੀਟ ਵਿੱਚ ਕੀ ਹੈ, ਕਿਉਂ ਟਵੀਟ ਕੀਤਾ ਗਿਆ, ਇਹਦੇ ਮੁਤਲਕ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ। ਸੋ ਚੱਲ ਕੇ ਵੀਡੀਓ ਵੇਖਦੇ ਹਾਂ, ਫਿਰ ਕਰਨੇ ਆ ਉਸ ਤੇ ਵਿਚਾਰ। ਗੋ।
ਸਵਾਗਤ ਹੈ ਤੁਹਾਡਾ ਪ੍ਰੋਫੈਸਰ ਸਾਹਿਬ।
ਬਹੁਤ ਬਹੁਤ ਧੰਨਵਾਦ ਸੁਖਵਿੰਦਰ ਜੀ।
ਧੰਨਵਾਦ। ਅਕਾਲੀ ਦਲ 'ਚ ਪਿਆ ਖਲਾਰਾ ਲਗਾਤਾਰ ਵੱਧਦਾ ਜਾ ਰਿਹਾ, ਪਰ ਦੂਜੇ ਬੰਨੇ ਪੰਥਕ ਸਿਆਸਤ ਜਾਂ ਪੰਥਕ ਏਕਤਾ ਨੂੰ ਅੱਗੇ ਵਧਾਉਣ ਦੇ ਲਈ ਅੰਮ੍ਰਿਤਪਾਲ ਸਿੰਘ ਦਾ ਧੜਾ ਉਹ ਵੀ ਚਾਰਾਜੋਈ ਕਰ ਰਿਹਾ। ਸਰਬਜੀਤ ਸਿੰਘ ਖਾਲਸਾ ਪ੍ਰੋਫੈਸਰ ਸਾਹਿਬ, ਆਪਾਂ ਬੀਤੇ ਦਿਨ ਵੀ ਗੱਲ ਕੀਤੀ ਸੀ ਕਿ ਉਹ ਕਹਿ ਰਹੇ ਨੇ ਲਗਾਤਾਰ ਕਿ ਅੰਮ੍ਰਿਤਪਾਲ ਨੂੰ ਬਾਹਰ ਆਉਣ ਦਿਓ, ਅਸੀਂ ਅਕਾਲੀ ਦਲ ਬਣਾਵਾਂਗੇ, ਨਾਲੇ ਉਹਨਾਂ ਦੀ ਪ੍ਰਧਾਨਗੀ ਹੋਏਗੀ, ਉਹ ਮੂਹਰੇ ਲੱਗਣਗੇ, ਉਹ ਸਾਰਾ ਕੁਝ ਹੋਏਗਾ, ਮਤਲਬ ਕਿ ਪੰਥਕ ਧਿਰ ਇੱਕ ਬਣਾਵਾਂਗੇ, ਉਹ ਭਾਵੇਂ ਅਕਾਲੀ ਦਲ ਨਾ ਹੋਵੇ ਜਾਂ ਕੁਝ ਵੀ ਹੋਵੇ। NSA ਦੇ ਤਹਿਤ ਉਹਨਾਂ ਦੀ ਅਪੀਲ ਜਿਹੜੀ ਹਾਈ ਕੋਰਟ 'ਚ ਲੱਗੀ ਸੀ, ਉਹਦੇ ਬਾਰੇ ਕੇਂਦਰ ਨੂੰ ਨੋਟਿਸ ਹੋ ਗਿਆ। ਹੁਣ ਅੰਮ੍ਰਿਤਪਾਲ ਸਿੰਘ ਤੋਂ ਗੱਲ ਸ਼ੁਰੂ ਕਰਦੇ ਆ, ਕਿਉਂਕਿ ਉਹਨਾਂ ਦੇ ਜ਼ਰੀਏ ਇੱਕ ਟਵੀਟ ਜਿਹੜਾ ਉਹ ਕੀਤਾ ਗਿਆ ਕਿ ਇਹ ਜਿੰਨਾ ਵੀ ਪੰਥਕ ਮਤਲਬ ਕਿ ਏਕਤਾ ਦੀ ਗੱਲ ਜਾਂ ਜੋ ਵੀ ਰੌਲਾ ਰੱਪਾ ਪਿਆ ਹੋਇਆ ਜਾਂ ਜਿਸ ਵੀ ਢੰਗ ਦੇ ਨਾਲ ਪੰਥਕ ਸਿਆਸਤ ਨੂੰ ਅਸੀਂ ਅਗਲਾ ਉਹਦਾ ਮੂੰਹ ਮੁਹਾਂਦਰਾ ਤਿਆਰ ਕਰਨਾ, ਉਹਦੇ ਲਈ ਇੱਕ ਵੱਡਾ ਇਕੱਠ ਸੱਦਿਆ ਗਿਆ। ਇੱਕ ਤਰੀਕੇ ਦਾ ਇਦਾਂ ਕਹਿ ਲਈਏ ਕਿ ਸਰਬੱਤ ਖਾਲਸੇ ਦੇ ਵਾਂਗੂ ਕਿ ਆਓ ਸਾਰੇ ਰਲ ਮਿਲ ਕੇ ਬਹਿੰਦੇ ਆ, ਵਿਚਾਰ ਕਰਦੇ ਹਾਂ। ਹਾਲਾਂਕਿ ਉੱਥੇ ਅੰਮ੍ਰਿਤਪਾਲ ਹੋਏਗਾ ਜਾਂ ਨਹੀਂ ਹੋਏਗਾ ਇਹ ਅੱਗੇ ਦੀ ਗੱਲ ਹੈ, ਪਰ ਜਿਸ ਤਰੀਕੇ ਦਾ ਸੱਦਾ ਦਿੱਤਾ ਗਿਆ, ਅਸੀਂ ਉਹਨੂੰ ਪੰਥਕ ਸਿਆਸਤ ਲਈ ਕੀ ਸ਼ੁਭ ਸ਼ਗਨ ਮੰਨੀਏ ਕਿ ਉਸ ਤਰੀਕੇ ਦੇ ਨਾਲ ਅੰਮ੍ਰਿਤਪਾਲ ਸਿੰਘ ਜਿਹੜਾ ਉਹ ਹੁਣ ਪੰਜਾਬ ਦੇ ਵਿੱਚ ਪੰਥਕ ਸਿਆਸਤ ਦੀ ਵਾਗਡੋਰ ਸੰਭਾਲਣ ਜਾ ਰਿਹਾ?
ਦੇਖੋ, ਮੈਨੂੰ ਇੰਜ ਲੱਗਦਾ ਕਿ ਪੰਜਾਬ ਦੇ ਵਿੱਚ ਕਈ ਕਿਸਮ ਦੀਆਂ ਖੇਲਾਂ ਚੱਲ ਰਹੀਆਂ ਆ ਔਰ ਇਹ ਪੰਥਕ ਸਿਆਸਤ ਨੂੰ ਅਸਲ ਮਾਇਨਿਆਂ 'ਚ ਕਮਜ਼ੋਰ ਕਰਦੀਆਂ ਸਾਰੀਆਂ ਖੇਲਾਂ ਹੈਗੀਆਂ। ਇਹ ਤੇ ਗੱਲ ਠੀਕ ਹੈ ਕਿ ਕੋਈ ਵੀ ਜਿਹੜੀ ਪਾਰਟੀ ਹੁੰਦੀ ਆ, ਕੋਈ ਸੰਸਥਾ ਹੋਵੇ, ਕੋਈ ਪਰਿਵਾਰ ਹੋਵੇ, ਕੋਈ ਵੀ ਸੰਸਥਾ ਜਿਹੜੀ ਹੈ, ਧਰਮ ਹੋਵੇ ਜਾਂ ਪਿੰਡਾਂ ਦੀਆਂ ਵੀ ਜਿਹੜੀਆਂ ਪਿੰਡਾਂ ਦੀਆਂ ਰਵਾਇਤੀ ਪੰਚਾਇਤਾਂ ਸੀ, ਕੁਝ ਵੀ ਸੰਸਥਾਗਤ ਕੋਈ ਵੀ ਚੀਜ਼ ਆ, ਉਹ ਸਮੇਂ ਬਦਲਣ ਦੇ ਨਾਲ ਕਈ ਵਾਰੀ ਤੇ ਬੜੀਆਂ ਪਹਿਲਾਂ ਨਾਲੋਂ ਵਧੀਆ ਹੋ ਜਾਂਦੀਆਂ ਤੇ ਕਈ ਵਾਰੀ ਬਹੁਤ ਡੁੱਬ ਵੀ ਜਾਂਦੀਆਂ ਜੇ ਧਿਆਨ ਨਾ ਦਿੱਤਾ ਜਾਏ। ਤੇ ਪਾਰਟੀਆਂ ਦਾ ਵੀ ਇੰਝ ਹੀ ਹੁੰਦਾ ਆ, ਸਾਈਕਲੀਕਲ ਰੂਪ ਹੁੰਦਾ ਆ, ਕਦੀ ਉਹਨਾਂ ਦੀ ਬੜੀ ਚੜ੍ਹਤ ਹੁੰਦੀ ਆ, ਫਿਰ ਡੁੱਬਦੀਆਂ, ਟੁੱਟਦੀਆਂ, ਭੱਜਦੀਆਂ, ਫਿਰ ਉੱਗਦੀਆਂ, ਫਿਰ ਉੱਠਦੀਆਂ, ਫਿਰ ਵੱਡੀਆਂ ਹੁੰਦੀਆਂ। ਇਹ ਚੱਲਦਾ ਰਹਿੰਦਾ, ਹਾਲਾਤਾਂ ਦੇ ਮੁਤਾਬਕ ਮੈਚ ਬਣਦਾ ਰਹਿੰਦਾ। ਜਿਹੋ ਜਿਹੇ ਹਾਲਾਤ ਸਮਾਜ ਦੇ, ਅਰਥ ਵਿਵਸਥਾ ਦੇ, ਦੁਨੀਆ ਦੇ, ਦੇਸ਼ ਦੇ, ਉਸ ਤਰ੍ਹਾਂ ਹੀ ਪੋਲਿਟਿਕਸ ਆਪਣੇ ਆਪ ਨੂੰ ਲਗਾਤਾਰ ਰੈਨੋਵੇਟ ਕਰਕੇ ਐਡਜਸਟ ਕਰਦੀ ਆ ਤਾਂ ਕਿ ਉਹਦੇ ਪੈਰ ਉਸ ਹਾਲਾਤਾਂ 'ਚ ਜੰਮੇ ਰਹਿਣ। ਹੁਣ ਸਾਡੇ ਕੋਈ ਦਿੱਕਤਾਂ ਜਿਹੜੀਆਂ, ਜਿਹੜਾ ਤੁਸੀਂ ਸਵਾਲ ਖੜਾ ਕਰਦੇ ਆ ਕਿ ਪੰਥਕ ਪੋਲਿਟਿਕਸ ਤਕੜੀ ਹੋਊਗੀ ਕਿ ਕਮਜ਼ੋਰ ਹੋਊਗੀ, ਮੈਨੂੰ ਤੇ ਲੱਗਦਾ ਆਪਾਂ ਮਿਹਨਤ ਕਰਕੇ ਆਪੋ ਆਪਣੇ ਪੈਰਾਂ ਤੇ ਕੁਹਾੜੀ ਮਾਰੀ ਤੁਰੇ ਜਾਂਦੇ, ਹਟਦੇ ਹੀ ਨਹੀਂ।
ਜੇ ਸੱਚੀ ਮੁੱਚੀ ਅਸੀਂ ਪੰਥ ਨੂੰ ਪ੍ਰਣਾਏ ਹੋਏ ਹਾਂ, ਸਾਡੇ ਕੋਲ SGPC ਹੈਗੀ ਆ, ਤੇ ਆਪਾਂ SGPC ਦੀ ਸ਼ਰਨ 'ਚ ਜਾ ਕੇ ਇਕੱਠੇ ਹੋ ਜਾਈਏ, ਹੋਰ ਕਿਤੇ ਨਹੀਂ ਆਪਾਂ ਆਪੋ ਆਪਣੇ ਹੋ ਸਕਦੇ, ਸਿੱਧੇ ਇਕੱਠੇ ਨਹੀਂ ਹੋ ਸਕਦੇ। ਉਹ ਤੇ ਇੱਕ ਸਰਬ ਸਾਂਝੀ ਸੰਸਥਾ ਹੈਗੀ ਆ, ਆਪਾਂ ਉਹਦੇ ਤੇ ਵੀ ਕਿੰਤੂ ਪਰੰਤੂ ਕਰ ਦਿੰਦੇ ਆ, ਜਾਣੀ ਕੋਈ ਛੱਡਿਆ ਹੀ ਨਹੀਂ। ਦੇਖੋ ਜੀ, ਉਹ ਤੇ ਅਕਾਲੀਆਂ ਦੀ ਕੰਟਰੋਲਡ ਹੈਗੀ ਆ, ਅਕਾਲੀ ਉਹਨੂੰ ਤੇ ਚਲਾਉਂਦੇ ਆ, ਉੱਥੋਂ ਤੇ ਜੀ ਜੇਬ ਚੋਂ ਜਥੇਦਾਰ ਨਿਕਲ, ਚਿੱਠੀ ਚੋਂ ਜਥੇਦਾਰ ਨਿਕਲਦੇ ਆ, ਲਿਫਾਫਿਆਂ ਚੋਂ ਨਿਕਲਦੇ। ਕੋਈ ਗੱਲ ਫਿਰ ਕੋਈ ਡਿਸਪਲਿਨ ਕਿਸੇ ਕਿਸਮ ਦੀ ਆਪਾ ਧਾਪੀ ਅਨਾਰਕੀ, ਜਿਹਦਾ ਜਿੱਧਰ ਨੂੰ ਦਾਅ ਲੱਗਦਾ ਲਾਈ ਤੁਰਿਆ ਜਾਂਦਾ। ਇਹ ਜਿਹੜੇ ਅੰਮ੍ਰਿਤਪਾਲ ਤੇ ਸਰਬਜੀਤ ਸਿੰਘ ਖਾਲਸਾ, ਇਹਨਾਂ ਦਾ ਜਿਸ ਢੰਗ ਨਾਲ ਤੱਤ ਪੜੱਤ ਫੈਸਲਾ ਹੋਇਆ ਇਲੈਕਸ਼ਨ ਲੜਨ ਤੇ, ਜਿਸ ਤਰੀਕੇ ਨਾਲ ਵੱਡੇ ਪੱਧਰ ਤੇ ਲੋਕਾਂ ਨੇ ਆਪ ਇਹਨਾਂ ਦੀ ਕਮਾਂਡ ਲੈ ਕੇ ਇਹਨਾਂ ਨੂੰ ਅੱਗੇ ਕੀਤਾ ਤੇ ਇਹਨਾਂ ਨੂੰ ਜਿਤਾਇਆ। ਇੱਕ ਪਾਸੇ ਦੋਵੇਂ ਪਾਸੇ ਬੜੀਆਂ ਇਮੋਸ਼ਨਲ ਅਪੀਲਾਂ ਸੀ। ਇੱਕ ਤੇ ਕਿ ਅੰਮ੍ਰਿਤਪਾਲ ਨਾਲ ਜੇ ਕੇਂਦਰ ਧੱਕਾ ਕਰਦਾ ਤੇ ਚੰਗਾ, ਫਿਰ ਅਸੀਂ ਉਹਦਾ ਜਵਾਬ ਦੇ ਦਿੰਦੇ ਹਾਂ। ਉਹ ਲੋਕਾਂ ਨੇ ਜਵਾਬ ਅੰਮ੍ਰਿਤਪਾਲ ਦੇ ਹੱਕ ਨਾਲੋਂ ਜ਼ਿਆਦਾ ਕੇਂਦਰ ਨੇ ਜਿਹੜਾ ਉਹਨਾਂ ਤੇ ਧੱਕਾ ਕੀਤਾ ਉਸ ਦਾ ਜਵਾਬ ਦਿੱਤਾ। ਇਹ ਸਾਨੂੰ ਸਮਝਣਾ ਚਾਹੀਦਾ। Punjab ਵਾਲੇ ਲੋਕ ਜਿਹੜੇ Punjab ਦੇ ਵੋਟਰ ਆ, ਉਹ ਗੈਰਤਮੰਦ ਇਨਸਾਨ ਆ, ਉਹ ਕਿਸੇ ਪੋਲਿਟਿਕਸ ਨੂੰ ਅਪਰੂਵ ਨਹੀਂ ਕੀਤਾ ਕਿ ਉਹਨਾਂ ਦੀ ਪੋਲਿਟਿਕਸ ਆ ਜਾਂ ਜਿਹੜੀ ਖਾਲਿਸਤਾਨ ਦੀ ਜਾਂ ਤਿੱਖੀ ਜਾਂ ਉਹ ਜਿਸ ਤਰ੍ਹਾਂ ਜੋ ਪਹਿਲਾਂ ਤਜਰਬੇ ਕੀਤੇ ਉਸ ਨੂੰ ਅਸੀਂ ਰੈਸਰੈਕਟ ਕਰਨਾ ਜਾਂ ਉਹਨੂੰ ਦੁਬਾਰਾ ਅਸੀਂ ਖੜੇ ਕਰਨਾ, ਉਹਦੇ ਤੇ ਮੋਹਰ ਨਹੀਂ ਹੈ ਜੇ ਕੋਈ ਸਾਡੇ ਬੰਦੇ ਇਹ ਸਮਝਦੇ ਹੋਣ। ਦੂਜੇ ਪਾਸੇ ਜਿਹੜੇ ਲੋਕਾਂ ਨੇ ਕਿਹਾ, ਉਹ ਤੇ ਅਸੀਂ ਵੀ ਕਹਿ ਰਹੇ ਹਾਂ। ਉਹ ਤੇ ਚਰਨਜੀਤ ਚੰਨੀ ਨੇ ਬਾਹਾਂ ਖਿਲਾਰ ਖਿਲਾਰ ਕੇ ਪਾਰਲੀਮੈਂਟ ਦੇ ਅੰਦਰ ਕਿਹਾ, ਉਹਦੀ ਪਾਰਟੀ ਕਹਿੰਦੇ ਅਸੀਂ ਨਹੀਂ ਇਹਦੇ ਨਾਲ ਖੜੇ, ਉਹ ਕਹਿੰਦੇ ਨਾ ਖੜੇ ਹੋ, ਮੈਂ ਤੇ ਖੜਾ, ਮੈਂ ਤੇ ਸੱਚ ਨਾਲ ਖੜਾ। ਵੀ ਤੁਸੀਂ ਉਸ ਬੰਦੇ ਨੂੰ ਕਿਉਂ ਨਹੀਂ ਛੱਡਦੇ, ਤੁਸੀਂ ਕਿਉਂ ਧੱਕੇ ਨਾਲ ਅੰਦਰ ਰੱਖਿਆ ਜਦੋਂ ਜਿੱਤੇ ਹੀ ਗਿਆ। ਯਾਨੀ ਇਹ ਗੱਲਾਂ ਸਾਡੇ ਪੰਜਾਬੀਆਂ ਦੇ ਖੂਨ 'ਚ ਆ। ਇਹੀ ਗੱਲ ਇਮੋਸ਼ਨਲ ਅਪੀਲ, ਭਾਵਨਾਤਮਕ ਅਪੀਲ ਜਿਹੜੀ ਹੈ ਉਹ ਸਰਬਜੀਤ ਸਿੰਘ ਖਾਲਸਾ ਦੇ ਹੱਕ 'ਚ ਜਾਂਦੀ ਆ। ਉਹਨਾਂ ਨੇ ਕਿਤੇ ਇਹ ਕਿਹਾ ਕਿ ਦੇਖੋ ਜੀ ਮੈਂ ਆਪਣਾ ਬਾਪ ਕੁਰਬਾਨ ਕਰਤਾ, ਅਸੀਂ ਆਹ ਕੀਤਾ, ਤੇ ਤੁਸੀਂ ਕਿਤੇ ਇੱਕ ਪਰਚੀ ਨਹੀਂ ਪਾ ਸਕਦੇ। ਲੋਕਾਂ ਕਹਿੰਦੇ ਲੈ ਪਰਚੀਆਂ ਜਿੰਨੀਆਂ ਕਹੇ ਪਾਵਾਂਗੇ ਵੀ ਪਵਾਵਾਂਗੇ, ਉੱਥੇ ਵੀ ਉਹੀ ਗੱਲ ਹੈਗੀ। ਪਰ ਇਹ ਸਮਝ ਲਿਆ ਜਾਏ ਕਿ ਆਪਾਂ ਕਿਸੇ ਗਾਂ ਨੂੰ ਮਰਡਰ ਦੀ ਜਾਂ ਕਿਸੇ ਦੇ ਉਸ ਤਰੀਕੇ ਨਾਲ ਹਮਲੇ ਕਰਨ ਦੀ ਪੋਲਿਟਿਕਸ ਤੇ ਮੋਹਰ ਲੱਗ ਗਈ ਆ ਨਾ। ਇਹ ਲੱਗਾ ਇੰਜ ਕਿ ਯਾਰ ਇੱਕ ਤੁਸੀਂ ਇਮੋਸ਼ਨਲ ਅਪੀਲ ਕੀਤੀ ਹੈ ਕਿ ਤੁਹਾਡੇ ਪੰਥ ਦੀ ਖਾਤਰ ਤੁਹਾਡੇ ਪਿਤਾ ਜੀ ਦੀ ਕੁਰਬਾਨੀ ਹੋਈ, ਲੋਕਾਂ ਨੇ ਕਿਹਾ ਲਓ ਜੀ ਅਸੀਂ ਬਾਜੀ ਮੋੜ ਤੇ ਨੇ, ਅਸੀਂ ਉਸ ਦਾ ਤੁਹਾਨੂੰ ਉਹ ਜਿੰਨਾ ਉਹ ਤੁਸੀਂ ਕੀਤਾ ਅਸੀਂ ਉਸ ਦਾ ਇਵਜ਼ ਦੇ ਵਿੱਚ ਤੁਹਾਨੂੰ ਵੋਟਾਂ ਪਾਵਾਂਗੇ। ਗੱਲ ਸਮਝ ਆਉਂਦੀ ਹੈ, ਕੋਈ ਏਡੀ ਗੁੰਝਲਦਾਰ ਪੇਚੀਦਾ ਗੱਲ ਨਹੀਂ।
ਇੱਥੋਂ ਕੱਢਿਆ ਕੀ ਜਾਣ ਲੱਗ ਗਿਆ, ਬਹੁਤ ਸਾਰੇ ਬੰਦੇ ਵੀ ਸੋਚਣ ਲੱਗ ਗਏ, ਉਹ 'ਚ ਸਰਬਜੀਤ ਸਿੰਘ ਖਾਲਸਾ ਵੀ ਸੋਚ ਰਹੇ ਆ, ਹੋਰ ਵੀ ਕਈ ਪਿੱਛੇ ਹੀ ਆ। ਤੁਹਾਨੂੰ ਉਹ ਤੁਸੀਂ ਦੇਖਿਆ ਰਾਜਦੇਵ ਸਿੰਘ ਖਾਲਸਾ, ਖਾਲਸੇ ਮਤਲਬ ਜਿਹੜੇ ਸਾਰੇ ਉਸ ਪਾਸੇ। ਦੂਜਾ ਜਸਬੀਰ ਸਿੰਘ ਰੋਡੇ, ਉਹਨਾਂ ਨੂੰ ਕਹਿੰਦੇ ਅੱਗੇ ਲਾ ਕੇ, ਯਾਨੀ ਸਾਰਾ ਕੁਝ ਢਾਂਚਾ ਤਿਆਰ ਹੀ ਬੈਠਾ, ਯਾਨੀ ਪਿੱਛੇ ਪਾਰਟੀ ਦਾ ਪ੍ਰੋਗਰਾਮ, ਸੰਵਿਧਾਨ ਸਭ ਤਿਆਰ ਹੋ ਗਿਆ। ਇੱਕ ਵਾਰੀ ਮਾੜਾ ਜਿਹਾ ਟਵੀਟ ਕਰਵਾਉਣਗੇ ਜਾਂ ਮੋਹਰ ਲਵਾਉਣਗੇ, ਹੋ ਸਕਦਾ ਕੋਈ ਵੀਡੀਓ ਹੀ ਕਿਸੇ ਤਰੀਕੇ ਦੀ ਕੱਢ ਕੇ ਲੈ ਆਉਣ, ਪਰ ਉਹਦਾ ਰੌਲਾ ਪੈ ਸਕਦਾ ਵੀ ਕਿਸ ਤਰ੍ਹਾਂ ਰਿਕਾਰਡ ਹੋਈ, ਕਿੱਦਾਂ ਹੋਈ। ਉਦਣ ਕੋਈ ਮੈਸੇਜ ਇਸ ਕਿਸਮ ਦਾ ਆ ਸਕਦਾ। ਜਿਹੜਾ 19 ਤਰੀਕ ਨੂੰ ਰੱਖੜ ਪੁੰਨਿਆ ਦੇ ਉੱਤੇ ਵੱਡਾ ਇਕੱਠ ਹੋਣਾ ਆ, ਉੱਥੇ ਉਹਨਾਂ ਨੇ ਕਾਲ ਦਿੱਤੀ ਹੈ। ਹੋਣਾ ਇਹਦਾ ਰਿਜ਼ਲਟ ਇਹੀ ਹੈ ਕਿ ਜਿਹੜੇ ਪਹਿਲਾਂ ਹੀ ਬਖੇੜੇ ਪਏ ਹੋਏ ਆ, ਅਕਾਲੀ ਦਲ 1920, ਅਕਾਲੀ ਦਲ ਯੂਨਾਈਟਿਡ, ਅਕਾਲੀ ਦਲ ਅਲੱਗ ਥਲੱਗ, ਉਹ ਫਿਰ ਯੂਨਾਈਟਿਡ ਦੇ ਦੋ ਧੜੇ ਹੋ ਗਏ ਨਾ, ਫਿਰ ਮੈਂ ਉਹਨੂੰ ਅਲੱਗ ਥਲੱਗ ਵਾਲਾ ਵੀ ਕਹਿਣਾ ਚਾਹੀਦਾ ਨਾਲ ਹੀ। ਫਿਰ ਅਕਾਲੀ ਦਲ ਇੱਕ ਅਲੱਗ ਥਲੱਗ ਹੋਇਆ, ਫਿਰ ਉਹ ਹੋਰ ਨਾਲ ਨੂੰ ਜੋੜ ਕੇ ਹੋਰ, ਫਿਰ ਉਹ ਮਰਜ ਹੋ ਗਿਆ, ਫਿਰ ਮਰਜ ਤੋਂ ਫਿਰ ਅਲੱਗ ਹੋ ਗਿਆ, ਜਿਹੜਾ ਢੀਂਡਸਿਆਂ ਵਾਲਾ। ਇਹ ਹੁਣ ਕਈ ਅਕਾਲੀ ਦਲ ਅੰਦਰ ਬਾਹਰ ਬਣੇ ਫਿਰਦੇ ਆ, ਦੋ ਹੋਰ ਹੁਣ ਬਣਨਗੇ, ਤਿਆਰ ਹੀ ਬੈਠੇ ਆ ਸਮਝ ਲਓ। ਇੱਕ ਤੇ ਇਹ ਜਿਹੜੇ ਬਾਗੀ ਧੜੇ ਆ, ਇਹ ਕਹਿ ਰਹੇ ਆ ਕਿ ਅਸੀਂ ਡੈਲੀਗੇਟ ਸੱਦ ਲਏ ਆ। ਡੈਲੀਗੇਟ ਮੇਰਾ ਖਿਆਲ 475, 450 ਡੈਲੀਗੇਟ, ਕਾਫੀ ਵੱਡੀ ਗਿਣਤੀ ਆ। ਕਿੰਨੇ ਕੁ ਉਹਨਾਂ ਚੋਂ ਆਉਂਦੇ ਆ ਇਹਨਾਂ ਦੀ ਕਾਲ ਤੇ, ਜਾਂ ਉਂਝ ਹੀ ਬੈਠ ਕੇ ਲੋਕਾਂ ਦੇ ਕੋਲੋਂ ਕਿਹੜੇ ਸਾਰੀ ਪਛਾਣਿਆ ਵੀ ਆਹ ਡੈਲੀਗੇਟ ਆ ਤੇ ਆਹ ਨਹੀਂ ਡੈਲੀਗੇਟ। ਇਹ ਸਾਰਾ ਇੱਕ ਆਪਣੇ ਪਾਸੇ ਪਸੂੜੀ ਸ਼ੁਰੂ ਹੈ ਤੇ ਪ੍ਰਧਾਨ ਆਖਿਰ ਉਹ ਚੁਣਨਗੇ, ਜਥੇਬੰਦੀ ਬਣਾਉਣਗੇ, ਕਿਉਂਕਿ ਵਾਪਸ ਜਾਣ ਦੀ ਘੱਟ ਹੀ ਕੋਈ ਗੁੰਜਾਇਸ਼ ਦਿਖ ਰਹੀ ਹੈ। ਜਦ ਇਹ ਅਜੇ ਕਾਰਵਾਈ ਪੂਰੀ ਨਹੀਂ ਹੋਈ ਤੇ ਦੂਜੇ ਪਾਸੇ ਬਾਬੇ ਬਕਾਲੇ ਰੱਖੜ ਪੁੰਨਿਆ ਤੇ, ਜਿਹਦਾ ਵੈਸੇ ਵੀ ਇੱਕ ਵੱਡਾ ਫੰਕਸ਼ਨ ਉੱਥੇ ਹਰ ਸਾਲ ਹੁੰਦਾ, ਉੱਥੇ ਇੱਕ ਉਸ ਸਪੈਸ਼ਲ ਓਕੇਜ਼ਨ ਤੇ ਇਹ ਅਨਾਉਂਸ ਕਰਨ ਨੂੰ ਫਿਰ ਰਹੇ ਆ ਕਿ ਅਸੀਂ ਵੀ ਇੱਕ ਧੜਾ ਪਾਰਟੀ ਜਾਂ ਉਧਰ ਨੂੰ ਕਾਹਲੀ ਨਾ ਕਰ ਲਈਏ। ਇਹ ਸਾਰੀ ਗੱਲ ਦਾ ਫਾਇਦਾ Punjab ਨੂੰ ਜਾਂ ਪੰਥਕ ਪੋਲਿਟਿਕਸ ਨੂੰ, ਉਸ ਰਾਜਨੀਤੀ ਨੂੰ ਕਿਵੇਂ ਹੋ ਸਕਦਾ ਹੈ ਤੇ ਤੁਸੀਂ ਸੋਚ ਲਓ। ਅੱਜ ਤੁਸੀਂ ਦੇਖਿਆ ਹੋਣਾ ਗਰੇਵਾਲ, ਮਹੇਸ਼ਿੰਦਰ ਸਿੰਘ ਗਰੇਵਾਲ, ਭੂੰਦੜ, ਹੋਰ ਸਾਰੇ ਉਸ ਧੜੇ ਨੇ ਬੈਠ ਕੇ, ਜਿਹੜੇ sukhbir badal ਹੋਣਾਂ ਦੇ ਧੜੇ ਵਾਲੇ ਆ, ਪ੍ਰੈਸ ਕਾਨਫਰੰਸ ਕੀਤੀ ਤੇ ਉਹਦੇ 'ਚ ਮਹੇਸ਼ਿੰਦਰ ਸਿੰਘ ਗਰੇਵਾਲ ਨੇ ਮੇਰਾ ਖਿਆਲ ਅੱਧੇ ਘੰਟੇ ਤੋਂ ਉੱਪਰ ਟਾਈਮ ਲਾ ਕੇ, 30-40 ਮਿੰਟ ਲਾ ਕੇ ਕਾਫੀ ਵਿਆਖਿਆ ਕੀਤੀ। ਉਹਦਾ ਸਾਰਾਂਸ਼ ਸਾਰਾ ਇਹ ਸੀ ਕਿ ਇਹ ਜਿਹੜੇ ਲੀਡਰ ਜਿੰਨਾ ਗੱਲਾਂ ਦੇ ਦੋਸ਼ ਅੱਜ sukhbir badal ਤੇ ਲਾ ਰਹੇ ਆ, ਪਹਿਲੀ ਗੱਲ ਤੇ ਜਿਹੜੇ ਦੋਸ਼ ਲੱਗ ਰਹੇ ਆ ਉਹਨਾਂ ਤੋਂ sukhbir badal ਨਾਲੋਂ ਜ਼ਿਆਦਾ ਇਹ ਖੁਦ ਜ਼ਿੰਮੇਵਾਰ ਆ, ਕਿਉਂਕਿ ਉਹਦੀ ਬਾਂਹ ਮਰੋੜ ਕੇ ਕਰਵਾਉਂਦੇ ਰਹੇ ਬਹੁਤ ਕੁਝ।
ਜ਼ਰਾਏ ਦੇ ਮੁਤਾਬਿਕ ਡਿਬਰੂਗੜ੍ਹ ਜੇਲ੍ਹ ਚੋਂ ਭਾਈ ਅੰਮ੍ਰਿਤਪਾਲ ਨੂੰ ਦੇ ਜ਼ਰੀਏ ਜਿਹੜਾ ਟਵੀਟ ਕੀਤਾ ਗਿਆ ਹੈਗਾ ਵੈ, ਉਹ ਟਵੀਟ ਇਹ ਹੈ ਕਿ ਜਿਹੜਾ 19 ਅਗਸਤ ਨੂੰ ਇਕੱਠ ਹੋਣਾ ਵੈ, ਉਹਦੇ ਮੁਤੱਲਕ ਇੱਕ ਕਾਲ ਦਿੱਤੀ ਗਈ ਹੈਗੀ ਵੈ। ਉਹਦੇ ਹਵਾਲੇ ਦੇ ਨਾਲ ਇਹ ਟਵੀਟ ਕੀਤਾ ਗਿਆ ਹੈਗਾ ਵੈ, ਕਿਉਂਕਿ ਇਹ ਟਵੀਟ ਜਿਹੜਾ ਹੈਗਾ ਵੈ, ਕਿਉਂਕਿ ਜਿਹੜਾ ਇਕੱਠ ਹੈਗਾ ਵੈ, ਇਹ ਅਕਾਲੀ ਦਲ ਜਥੇਬੰਦੀਆਂ ਦੇ ਹਵਾਲੇ ਦੇ ਨਾਲ ਇਹ ਇਕੱਠ ਹੋਣ ਜਾ ਰਿਹਾ ਹੈ। ਜਿਸ ਤਰ੍ਹਾਂ ਕਿ ਸਰਬਜੀਤ ਸਿੰਘ ਖਾਲਸਾ ਨੇ ਵੀ ਇਸ ਦੇ ਮੁਤੱਲਕ ਐਲਾਨ ਕੀਤਾ ਸੀਗਾ ਕਿ 19 ਅਗਸਤ ਨੂੰ ਇੱਕ ਵੱਡਾ ਇਕੱਠ ਹੋਣ ਜਾ ਰਿਹਾ ਹੈ ਔਰ ਉਹਦੇ ਵਿੱਚ ਭਾਈ ਅੰਮ੍ਰਿਤਪਾਲ ਨੂੰ ਅਕਾਲੀ ਦਲ ਪੰਥਕ ਦਾ ਜਿਹੜਾ ਵਾ ਉਹ ਪ੍ਰਧਾਨ ਚੁਣਿਆ ਜਾਏਗਾ। ਦਾ ਐਲਾਨ ਸਰਬਜੀਤ ਸਿੰਘ ਖਾਲਸਾ ਕਰ ਚੁੱਕੇ ਨੇ, ਪਰ ਹੁਣ ਉੱਥੇ ਭਾਈ ਅੰਮ੍ਰਿਤਪਾਲ ਸ਼ਾਮਲ ਹੋਣਗੇ ਜਾਂ ਨਹੀਂ ਹੋਣਗੇ, ਇਹ ਤੇ ਹਾਲਾਤੋ ਵਾਕਿਆਤ ਹੀ ਦੱਸਣਗੇ, ਕਿਉਂਕਿ ਹਜੇ ਉਹ NSA ਦੇ ਤਹਿਤ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ ਔਰ ਜਿਸ ਦਾ ਨੋਟਿਸ ਕੇਂਦਰ ਸਰਕਾਰ ਨੂੰ ਅਦਾਲਤ ਵੱਲੋਂ ਪਹੁੰਚ ਗਿਆ ਹੈਗਾ ਵਾ ਕਿ ਜਿਹੜਾ ਉਹਨਾਂ ਤੇ NSA ਲੱਗਾ ਵਾ, ਉਹ ਕਿਸ ਬੇਸ ਤੇ ਲੱਗਾ ਵਾ, ਕਿਉਂ ਲੱਗਾ ਹੈਗਾ ਵਾ, ਉਹਦੀ ਵਜ਼ਾਹਤ ਦਿੱਤੀ ਜਾਵੇ। ਜਿਹੜੇ ਉਹਨਾਂ ਕੋਲ ਠੋਸ ਸਬੂਤ ਹੈ, ਉਹ ਬਿਆਨ ਕੀਤੇ ਜਾਣ, ਫਿਰ ਹੀ ਪਤਾ ਚੱਲੇਗਾ ਕਿ ਜਿਹੜਾ NSA ਉਹ ਖਤਮ ਹੁੰਦਾ ਜਾਂ ਨਹੀਂ ਹੁੰਦਾ। ਔਰ ਭਾਈ ਅੰਮ੍ਰਿਤਪਾਲ ਬਾਹਰ ਆ ਕੇ ਜਿਹੜਾ ਅਕਾਲੀ ਦਲ ਪੰਥਕ ਦਾ ਉਹਨਾਂ ਨੂੰ ਪ੍ਰਧਾਨ ਬਣਾਉਣ ਦਾ ਫੈਸਲਾ ਕੀਤਾ ਗਿਆ ਹੈ ਭਾਈ ਸਰਬਜੀਤ ਸਿੰਘ ਵੱਲੋਂ, ਔਰ ਜਿਹੜੇ ਅਕਾਲੀ ਦਲ ਪੰਥ ਦੇ ਮੈਂਬਰਾਂ ਹੈ, ਉਹਨਾਂ ਵੱਲੋਂ ਵੀ ਉਹਨੂੰ ਭਾਈ ਅੰਮ੍ਰਿਤਪਾਲ ਸਵੀਕਾਰ ਕਰਦੇ ਆ ਕਿ ਨਹੀਂ ਕਰਦੇ, ਇਹ ਤੇ ਵਕਤ ਤੇ ਹਾਲਾਤ ਹੀ ਦੱਸਣਗੇ। ਪਰ ਤੁਹਾਡਾ ਇਸ ਵੀਡੀਓ ਬਾਰੇ ਕੀ ਖਿਆਲ ਹੈਗਾ, ਕਮੈਂਟ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।